ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ fatehgarhsahib ਹੋ ਗਈ ਸਮਾਪਤੀ, ਭੋਗ ਪੈ ਗਏ ਤੇ ਸਾਰੀਆਂ ਸੰਗਤਾਂ ਪਾਉਣਗੀਆਂ ਅੱਜ ਚਾਲੇ, ਤੇ ਬਸ ਕਰੇ ਲੰਗਰ ਵਾਲੇ ਬੰਦੇ ਰਹਿ ਜਾਣਗੇ ਅੱਜ, ਤੇ ਆਪਣੇ ਸੰਭਾਲੇ ਮਿੱਤਰ ਰਹਿ ਜਾਣਗੇ, ਤੇ ਆਪਾਂ ਚੱਲਾਂਗੇ ਅੱਜ ਪਿੰਡ ਨੂੰ। ਕੱਢ ਕੇ ਟਰੈਕਟਰ ਖੜਾ ਤਾਂ ਬਾਹਰੇ, ਟਰਾਲੀ ਵਗੈਰਾ ਚੱਕ ਲਈ ਤੇ ਗੱਦੇ ਵਗੈਰਾ ਧਰ ਲਏ ਟਰਾਲੀ ਦੇ ਵਿੱਚ ਸਾਰੇ, ਤੇ ਬਾ ਮੁੰਡੇ ਆਉਂਦੇ ਨੇ, ਉਹਨਾਂ ਦੀ ਵੇਟ ਕਰ ਰਹੇ ਆਪਾਂ, ਤੇ ਉਸ ਤੋਂ ਬਾਅਦ ਚੱਲਾਂਗੇ ਪਿੰਡ ਨੂੰ। ਆਹ ਖੜਾ ਆਪਣਾ ਸੋਨਾਲੀਕਾ ਟਰੈਕਟਰ, ਇਹਦੇ ਟਰਾਲੀ, ਤੇ ਆ ਇੱਧਰ ਆ ਗਿਆ ਸੰਭਾਲਿਆਂ ਦਾ ਲੰਗਰ। ਆਹਾ ਲਓ ਜੀ, ਤੇ ਹੁਣ ਮੀਂਹ ਹਟਿਆ ਸੀ, ਐਂ ਸੀ ਵੀ ਆਪਾਂ ਤੁਰਾਂਗੇ, ਤੇ ਦੁਬਾਰੇ ਫੇਰ ਮੀਂਹ ਪੈਣ ਲੱਗ ਗਿਆ। ਹੁਣ ਦੇਖਦੇ ਆ, ਨਹੀਂ ਪਤਾ ਕੈਂਸਲ ਹੋ ਜੇ ਅੱਜ। ਕੱਢ ਰਿਹਾ ਬਾਈ ਟਰੈਕਟਰ ਆਪਦਾ। ਲਓ ਜੀ, ਮੀਂਹ ਪੂਰਾ ਫੁੱਲ ਪੈ ਰਿਹਾ ਤੇ ਪਿੰਡ ਨੂੰ ਆਪਾਂ ਚੱਲ ਪਏ, ਮੀਂਹ ਪੈਂਦੇ ਚੱਲਾਂਗੇ। ਤੇ ਜਾਮ ਵੀ ਪੂਰਾ ਫੁੱਲ ਲੱਗ ਗਿਆ ਯੂਨੀਵਰਸਿਟੀ ਦੇ ਵਿੱਚ। ਓਏ ਝੰਡਾ।
ਟਰੈਕਟਰ ਡਾਊਨ ਪਿੱਛੇ ਇਧਰੋਂ ਆਇਆ ਆਉਂਦਾ ਤੇ ਇਧਰੋਂ ਆਇਆ।
ਲਓ ਜੀ, ਤੇ ਤਿੰਨ ਚਾਰ ਘੰਟਿਆਂ ਨੂੰ ਜਾਮ 'ਚ ਲੱਗਣ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਵਿੱਚ ਹੀ ਹੁਣ ਟਰਾਲੀਆਂ ਯੂਨੀਵਰਸਿਟੀ 'ਚੋਂ ਬਾਹਰ ਨਿਕਲਣ ਲੱਗ ਗਈਆਂ, ਗੇਟ ਤੇ ਜਮਾਂ ਕੋਲੇ ਪਹੁੰਚ ਗਏ। ਮੀਂਹ ਵੀ ਹਟ ਗਿਆ, ਮੀਂਹ ਪੂਰਾ ਫੁੱਲ ਆ।
ਉਹ ਚਲਾਉਂਦੇ ਨੇ ਬਈ ਐ ਮੁਸ਼ਕਿਲ
ਲਓ ਜੀ, ਤੇ ਜਾਮ ਦੁਬਾਰੇ ਲੱਗ ਗਿਆ, ਤੇ ਹੁਣ ਅਸੀਂ ਚੈੱਕ ਕਰਨੇ ਨੇ ਵੀ ਕਿੰਨੀ ਕੁ ਭੀੜ ਆ ਮੂਹਰੇ, ਕਿੰਨੀ ਨਾ। ਤੇ ਮੇਰੇ ਨਾਲ ਹੈਗਾ ਗੋਰਾ ਜੀ, ਦਿਖਾਉਣੇ ਆ। ਕਿਉਂ ਗੋਰੇ?
ਹਾਂ ਸਰ, ਵਧੀਆ ਵਧੀਆ ਵਧੀਆ।
ਵਾਹਿਗੁਰੂ ਜੀ ਕੀ ਫਤਿਹ ਜੀ। ਮਗਰ ਜੱਜੀ ਤੇ ਘੁੱਲੀ ਆ ਰਹੇ ਨੇ।
ਹਾਂ ਯਾਰ, ਆਓ ਜੀ ਭਾਈ
ਆਓ ਯਾਰ ਵਿੱਚ
ਆ ਗਏ ਬਾਈ, ਆ ਗਏ।
ਆਓ। ਜਾਂ ਫਿਰ ਐ ਨਾ ਇੱਕੋ ਲਾਸਟ ਉਹ ਹੋ ਗਿਆ ਰਸ ਭਾਈ,
ਇਹ ਮੀਂਹ ਕਰਕੇ
ਕਿ ਹੋਰ।
ਮੀਂਹ ਕਰਕੇ ਵੀ ਹੋ ਗਿਆ, ਬਾਕੀ ਹੋਰ ਆ
ਹਨਾ ਉਹਨੇ ਜਾ ਕੇ ਕਰਦੇ ਬਾਬੇ ਨਾਲ ਗੱਲ।
ਕਰਦੇ ਆ, ਬਾਕੀ ਹੋਰ ਵੀ ਗੱਲ ਆ। ਇੱਕੋ ਲਾਸਟ ਹੋ ਜਾਂਦਾ ਯਾਰ, ਦੋ ਘੰਟੇ ਮੈਂ ਖੜ ਕੇ ਤੁਰ ਪਏ ਘੰਟਾ
ਹਾਂ
ਬਾਕੀ ਮੀਂਹ ਨਾ ਵੀ ਗੋਰੇ ਹੋ ਗਿਆ।
ਨਾ ਨਾ ਯਾਰ, ਇੱਕ ਦਿਨ ਦੋ ਘੰਟੇ ਸਿੱਧ ਪਈ ਪੂਰੀ, ਪੂਰਾ ਫਰਕ ਪਈ ਦੋ ਘੰਟੇ ਚ।
ਹਾਂ, ਜਮਾ ਪੂਰਾ ਫਰਕ ਪੈ ਜੂ
ਆਏ ਸਾਲ ਨਹੀਂ ਆਏ ਬੰਦ ਟਰੈਕਟਰ ਚਾਲੇ ਪਾ ਦੇ।
ਐ ਮੌਜ ਨਾਲ ਇਹ ਮੀਂਹ ਸਾਰੇ ਹੀ ਆ ਬਾਈ, ਪਤਾ ਕਰ ਲੈ ਮਾੜਾ ਜਿਹਾ ਇੱਧਰ ਹੀ ਆਪਣੇ ਘਰੇ ਆ।
ਨਾ। ਸਾਰੇ ਆਪਣੇ ਪਿੰਡ ਹੀ ਫੋਨ ਲਾਇਆ ਮੈਂ, ਪਈ ਜਾਂਦਾ ਕਹਿੰਦੇ।
ਹਾਂ ਹਾਂ,
ਟਰੈਕ ਸੂਟ ਕਿੰਨੇ ਦਾ ਲੈਤਾ ਹੈ?
ਇਹ ਤੋਂ ਲੈ ਲਿਆ ਤੀਹ ਸੌ ਦਾ
ਬਹੁਤ ਸੋਹਣਾ ਯਾਰ ਇਹ ਦਿਖਾ।
ਕੱਪੜਾ
ਗੋਰੇ ਨੇ ਬਾਈ
ਸਾਡੇ ਮੈਂ ਦੂਜੇ ਲੋਟ ਕਰਦਾ ਕਹਿੰਦਾ।
ਗੋਰੇ ਨੇ ਟਰੈਕ ਵੀ ਖਰੀਦਿਆ, ਕਿੰਨੇ ਦਾ ਬਾਈ?
ਛੇ ਸੌ ਦਾ।
ਇਹ ਟਰੈਕ ਸੂਟ ਇੱਕ ਨੰਬਰ ਆ ਯਾਰ, ਪੂਰਾ ਵਧੀਆ।
ਛੇ ਸੌ ਦਾ। ਬਹੁਤ ਸੋਹਣਾ।
ਉਹ ਕੁਛ ਨਹੀਂ ਹੁੰਦਾ। ਆ
ਆ ਜਾ ਆ ਜਾ।
ਇੱਥੇ ਫਸੇ ਖੜੇ ਨੇ ਟਰੈਕਟਰ, ਇਧਰੋਂ ਬਾਈ ਇੱਧਰ ਨੂੰ ਜਾ ਰਹੇ ਨੇ ਤੇ ਇੱਧਰ ਵਾਲੇ ਟਰੈਕਟਰ ਕਹਿੰਦੇ ਨੇ ਅਸੀਂ ਲੰਘਣਾ। ਉਹ ਤੱਕ ਧੁਰ ਤੱਕ ਜਾਮ ਹੀ ਜਾਮ ਲੱਗਿਆ ਪਿਆਗਾ, ਕੋਈ ਨਿਕਲਦਾ ਹੈ ਨਹੀਂ ਸੁਭਾਵਨਾ।
ਸਾਰੇ ਜਾਮ ਆ।
ਜਾਮ ਆ ਸਾਰੇ
ਹਾਂ, ਸਾਰੇ ਜਾਮ। ਉਧਰ ਮੋੜ ਦਾ ਜਮਾ ਫੁੱਲ ਜਾਮ ਆ।
ਪੂਰਾ ਫੁੱਲ ਆ। ਠੀਕ ਆ।
ਉਹ ਉਧਰੋਂ ਜਾ ਕੇ ਆ ਜਾ ਕੇ
ਉਹ ਨਿੰਮਿਆ ਖੜ ਜਾ। ਲਓ ਜੀ, ਸਾਨੂੰ ਅਪਰੋਕਸੀਮੇਟਲੀ ਪੰਜ ਘੰਟੇ ਹੋ ਗਏ ਜਾਮ ਦੇ ਵਿੱਚ ਖੜਿਆਂ ਨੂੰ ਤੇ ਹਲੇ ਅਸੀਂ ਯੂਨੀਵਰਸਿਟੀ ਦਾ ਗੇਟ ਵੀ ਨਹੀਂ ਟੱਪੇ। ਯੂਨੀਵਰਸਿਟੀ ਦੇ ਵਿੱਚ ਵਿੱਚ ਹੀ ਇੰਨਾ ਟਾਈਮ ਹੋ ਗਿਆ ਸਾਨੂੰ। ਤੇ ਹੁਣ ਤਾਂ ਸਾਡੀ ਟਰਾਲੀ ਦੇ ਵਿੱਚੋਂ ਸੰਗਤ ਵੀ ਸਾਰੀ ਬਾਹਰ ਭੱਗ ਗਈ, ਓਨਲੀ ਦੋ ਬੰਦੇ ਰਹਿ ਗਏ ਪਿੱਛੇ, ਤਿੰਨ।
ਆ ਕੀ ਚੱਲੀ ਜਾਂਦਾ?
ਲਓ ਜੀ, ਤੇ ਟਾਈਮ ਪੰਜ ਵੱਜਣ ਵਾਲੇ ਹੋ ਗਏ ਆਥਣ ਦੇ ਤੇ ਹਲੇ ਜਾਮ ਕੋਈ ਖੁੱਲਣ ਦਾ ਨਾਮ ਲੈ ਨਹੀਂ ਰਿਹਾ ਹੈਗਾ। ਤੇ ਅਸੀਂ ਆਪਦੇ ਟਰੈਕਟਰ ਕੱਢ ਕੇ ਲਾ ਤੇ ਸਾਈਡ ਤੇ ਅੰਦਰ, ਤੇ ਹੁਣ ਸ਼ਾਇਦ ਰਹਿਣ ਦੀ ਸਲਾਹ ਬਣ ਗਈ ਸਾਡੀ ਸਾਰਿਆਂ ਦੀ ਵੀ ਸਵੇਰੇ ਜਾਵਾਂਗੇ। ਤੇ ਜਾਮ ਪੂਰਾ ਵੱਡਾ ਹਲੇ। ਲਓ ਜੀ, ਤੇ ਪੰਜ ਕੁ ਵੱਜ ਗਏ, ਸੰਗਤ ਦਾ ਦੁਬਾਰੇ ਮੂਡ ਬਣ ਗਿਆ ਵੀ ਪਿੰਡ ਚੱਲਾਂਗੇ। ਹਾਂਜੀ ਗੋਰਾ ਜੀ, ਪਿੰਡ ਚੱਲਾਂਗੇ ਜਾਂ ਕਿਵੇਂ ਕਰਾਂਗੇ?
ਦੇਖਦੇ ਭਾਈ, ਮੌਸਮ ਖਰਾਬ ਹੋ ਗਿਆ।
ਮੌਸਮ ਖਰਾਬ ਹੈ,
ਉਹ ਜਰਾ ਰੀਟੂ ਹੋਰੇ ਨਹੀਂ ਮੰਨਿਆ, ਇਹ ਤਾਂ ਕਹਿੰਦੀ ਵੀ ਅੱਜ ਸਵੇਰੇ ਚਾਰ ਚੱਲਾਂਗੇ।
ਪੇਪਰ ਆ ਬਾਈ ਜਵਾਕਾਂ ਉਹ ਬਾਈ, ਸਾਨੂੰ ਸੰਗਤ ਨੂੰ ਤਾਂ ਜਾਣਾ ਪੈ ਗਿਆ, ਪੇਪਰਾਂ ਨਹੀਂ ਅੱਜ ਦਾ ਦਿਨ ਸੰਗਤ ਖੜਦੀ ਬਾਈ।
ਖੜਦੀ
ਆਹ ਮੁੰਡੇ ਦਾ ਪੇਪਰ ਆ, ਮੁੰਡਾ ਪੜਦਾ ਸੰਘੇੜੀ।
ਇਹਦਾ ਪੇਪਰ ਆ। ਠੀਕ ਆ, ਹੋਰ ਉਹ ਲਾਈਨ ਚੋਂ ਕੱਢ ਲਈ ਟਰਾਲੀ। ਲੈ
ਬਈ ਪੇਪਰ ਤਾਂ ਠੀਕ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਪੁੱਤਰ ਬਾਰ ਤੇ ਯਾਰ ਇਹ ਪੇਪਰ ਖਾਤਰ ਕਿੱਡੀ ਗੱਲ ਹੈ, ਜੇ ਪੇਪਰ ਉਹ ਕਰ ਦੇਣਗੇ।
ਮੈਂ ਤੇ
ਉਦੋਂ ਜੀ ਅਸੀਂ ਲਾਈਨ ਚੋਂ ਟਰਾਲੀ ਕੱਢ ਲਈ ਤੇ ਹੁਣ ਸਾਡੀ ਲਾਈਨ 'ਚ ਦੁਬਾਰੇ ਲੱਗ ਨਹੀਂ ਰਹੀ। ਇਹ ਪੂਰਾ ਜਾਮ ਆ ਜੀ ਇੱਧਰ ਬਾਈ ਹੋਰੇ ਨਕੋਦਰ ਏਰੀਏ ਦੇ ਪੂਰਾ ਫੁੱਲ ਜਾਮ ਆ ਜੀ। ਕੋਈ ਮੀਂਹ ਵੀ ਪੂਰਾ ਪੈ ਰਿਹਾ ਉੱਤੇ।
ਏ ਹੌਲੀ ਬਾਈ। ਲਓ ਜੀ, ਤੇ ਟਰਾਲੀਆਂ ਲੈਣ ਚ ਲੱਗ ਗਈਆਂ। ਦਿਖਾਈਏ ਥੋੜਾ ਜਿਹਾ ਤੇ ਦੱਸੋ, ਬਿਆਨ ਦਿਓ ਟਰੈਕਟਰ ਬਾਰੇ।
ਹਾਂਜੀ। ਟਰੈਕਟਰ ਠੀਕ ਹੈ ਯਾਰ, ਬਸ ਇਹਦਾ ਬੰਦਾ ਹੀ ਨਲਾਇਕ ਹੈ, ਇਹਦਾ ਜਿਹੜਾ ਮਾਲਕ ਹੈ।
ਬਸ ਥੋੜਾ ਜਿਹਾ ਕੰਮ ਕਰਾਉਣਾ ਇੱਕ ਤਾਂ ਆ ਰੇਸ ਰੇ ਆਹ ਇੱਕ ਤਾਂ ਰੇਸ ਆ ਦੇਖੋ ਜੀ, ਓਵਰਲੋਡ ਹੈ ਤੇ ਤੇ ਇੱਕ ਨਾ ਕੋਈ ਲਾਈਟ ਹੈ ਇਹਦੇ, ਇੱਕ ਵੀ ਲਾਈਟ ਨਹੀਂ ਹੈਗੀ।
ਜਿਹੜਾ ਮਾਲਕ ਹੈ ਉਹ ਨਲਾਇਕ ਬੰਦਾ। ਫੋਰਡ ਕੰਪਨੀ ਨਹੀਂ ਮਾੜੀ ਹੈਗੀ, ਟਰੈਕ ਨਹੀਂ ਮਾੜਾ।
ਤੇ ਇੱਕ ਆ ਬੰਪਰ ਤੇ ਦੂਜਾ ਹੁਣ ਇਹਦੇ ਨਾਲ ਟੋਚਨ ਪਾਇਆ ਜੀ, ਕਹਾ ਉੱਥੇ ਤੱਕ ਲੈ ਕੇ ਜਾਵਾਂਗੇ ਇਹਨੂੰ ਖਿੱਚ ਕੇ।
ਬਸ ਇਹਦਾ ਮਾਲਕ ਮਾੜਾ ਬਾਈ, ਹੋਰ ਕੋਈ ਕਮੀ ਨਹੀਂ ਹੈਗੀ ਟਰੈਕ 'ਚ।
ਮਾਲਕ ਮਾੜਾ ਜੀ, ਮਾਲਕ ਜੀ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਹਾਂ, ਆਹ ਗੋਰਾ
ਨਾ ਨਾ ਮਾੜਾ ਮੋਟਾ ਹੋ ਗਿਆ ਯਾਰ।
ਮਾੜਾ ਮੋਟਾ ਹੋ ਜਾਣਾ, ਓਕੇ।
ਆ ਸੰਦ ਸੰਦੇੜਾ ਸਾਡੇ ਕੋਲੇ ਹੈ।
ਬਾਹਲਾ ਪੈਸਾ ਲੱਗਿਆ ਬਾਈ ਟਰੈਕਟਰ ਤੇ, ਬਾਹਲਾ ਹੱਦ ਤੋਂ ਵੱਧ ਪੈਸਾ ਲੱਗਿਆ ਹੋਇਆ।
ਮੀਂਹ ਪੂਰਾ ਫੁੱਲ ਪੈ ਰਹੀ ਜੋਰਾਂ ਤੇ ਆ। ਹਾਏ ਲੈ, ਪਿੰਡ ਰਾਜੀਆ ਤੋਂ ਸ੍ਰੀ ਫਤਿਹਗੜ੍ਹ ਸਾਹਿਬ। ਲਓ ਜੀ, ਤੇ ਟੋਚਨ ਵੀ ਪੱਕਾ ਕਰ ਲਿਆ ਥੋੜਾ ਜਿਹਾ ਤੇ
ਮੈਂ ਕਿਹਾ ਉੱਥੀ ਬੰਦ ਖੋਲ ਕੇ ਓਏ, ਉੱਥੀ ਕੰਮ ਦੇ ਤੂੰ ਕੰਜਰਾ,
ਹੁਣ ਸੰਗਲ ਵਾਲੇ ਪੱਕੇ।
ਉਧਰੋਂ ਖੋਲ ਦੇਗਾ।
No light, no race, no oil, no ਤੇਲ।
ਬਸ ਹੁਣ ਤਾਂ ਸੈੱਟ ਕਰਦੇ ਯਾਰ, ਮਿਸਤਰੀ ਬੁਲਾਏ ਨੇਗੇ, ਮਿਸਤਰੀ ਬੁਲਾਏ ਨੇਗੇ, ਮਿਸਤਰੀਆਂ ਦੀ ਟੀਮ ਆ ਰਹੀ ਹੈ।
ਮਿਸਤਰੀ ਹਾਂ। ਅੱਛਾ, ਉਹ ਚੱਕ ਸੰਗਲ ਵੀ ਤੋੜ ਗਏ। ਓਏ ਲੈ, ਓਏ ਆ ਲਾ ਧੱਕਾ, ਓਏ ਧੱਕਾ ਲਾ ਬਾਈ, ਓਏ
ਉਹ ਬੜਾ ਲੈ ਧੱਕਾ,
ਹੈ ਤੱਕ ਬਾਈ, ਧੱਕਾ ਲਾ ਯਾਰ ਬਾਈ, ਟਰਾਲੀ ਧੱਕਾ ਲਾ।
ਉਹ ਬੜਾ ਧੱਕਾ ਲੈ ਬਾਈ ਬਣ ਕੇ।
ਉਹ ਖੜ ਜਾ, ਬੁੜੀਆਂ ਜਿਹੜੀ ਜਾਂਦੀਆਂ ਨੇ। ਲਓ ਜੀ, ਤੇ ਟਾਈਮ ਸਾਢੇ ਸੱਤ ਹੋ ਗਏ ਤੇ ਹਲੇ ਯੂਨੀਵਰਸਿਟੀ ਚੋਂ ਅਸੀਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਕੋਲੇ ਆਇਆਂਗੇ। ਘੱਟੋ ਘੱਟ ਸਵੇਰੇ ਬਾਰਾਂ ਵਜੇ ਦੇ ਲੱਗਿਆ ਜਾਮ ਦੇ ਵਿੱਚ ਹੈ। ਪੱਗ ਬੰਨ ਲੈ ਦੇਈ ਸੰਤਰ।
ਭਾਈ
ਇਹ ਇਹ ਟਰੈਕਟਰ ਦੀ ਰੇਸ ਅਸੀਂ ਕਰ ਲਈ ਠੀਕ। ਤੇ ਮ- ਲੈ ਹੋ ਫਕਾੜਾ ਮਾਰ, ਓਏ ਮਾਰ ਆਪਣਾ
ਭਾਈ ਫੋਨ ਹੁਣ ਓਕੇ ਹੈ, ਫੋਨ ਓਕੇ ਹੈ ਬਾਈ ਹੁਣ।
ਉੱਤੇ ਹੋ ਕੇ ਹੁਣ ਬਣ ਗਿਆ।
ਹੋਰ ਓਕੇ ਹੋ ਗਿਆ ਜੀ।
ਜੱਜੀ ਪਾ ਗਿਆ ਤਾਰ, ਤਾਰ ਬਣੀ ਗਈ।
ਕਾਰ ਬਾਈ ਦੋ ਘੰਟਿਆਂ ਚ ਗੋਰੇ ਤੋਂ ਤੇ ਜੋਨੀ ਤੋਂ ਪਾਈ ਨਹੀਂ, ਮੈਂ ਪਹਿਲੀ ਵਾਰ ਚ ਤਾਰ ਪਾਈ ਹੈ
ਉਹ ਕਾਹਨੂੰ ਯਾਰ, ਇਹ ਉੱਤੋਂ ਦੀ ਪਾ ਗਿਆ।
ਏ ਫੋਰਮੈਨ ਬੰਦੇ ਦਾ ਬਾਹਰ ਕੁੰਦਾ।
ਬਾਈ, ਮੈਂ ਪਹਿਲੀ ਵਾਰ ਚ ਤਾਰ ਪਾਈ ਹੈ।
ਮੈਂ ਨਾ ਮੈਂ ਮੈਂ ਤੁਹਾਨੂੰ ਦੱਸਦਾ, ਇਹ ਉੱਤੋਂ ਦੀ ਪਾ ਗਿਆ।
ਇਹਨਾਂ ਇਹਨਾਂ ਨੂੰ ਬਾਈ ਦੋ ਘੰਟੇ ਹੋ ਗਏ ਸੀ ਮੱਥਾ ਮਾਰੀ ਜਾਂਦੇ ਨੂੰ, ਇਹਨਾਂ ਨੂੰ ਕੋਈ ਹੱਲ ਨਹੀਂ ਹੋਇਆ ਸੀ।
ਕਾਹਨੂੰ ਥੱਲੇ ਦੀ ਦੋ ਵਾਰ।
ਓਏ ਮੈਂ ਵੀ ਟਰੈਕਟਰ ਤੇ ਬੈਠੂੰਗਾ, ਮੈਂ ਟਰੈਕਟਰ ਤੇ ਬੈਠੂ,
ਬਾਈ ਜੀ ਕੋਈ ਨਹੀਂ
ਮੈਂ ਚਲਾਉਂਗਾ।
ਚਲਾ ਲਿਆ ਤਾਂ
ਮੈਂ ਬਾਜ਼ਾਰ ਕੱਢ ਲਓ ਤੁਸੀਂ, ਇਹਨੂੰ ਮੈਂ ਵੀਡੀਓ ਬਣਾਉਣਾ।
ਇਕੱਠ ਪੂਰਾ ਫੁੱਲ ਆ ਜੀ। ਪ੍ਰਸ਼ਾਸਨ ਵੀ ਬਹੁਤ ਮਦਦ ਕਰ ਰਿਹਾ ਗੱਡੀਆਂ ਟਰਾਲੀਆਂ ਕੱਢਣ ਲਈ। ਉਤੋਂ ਮੀਂਹ ਪੈ ਰਿਹਾ ਜੀ ਪੂਰਾ। ਲਓ ਜੀ, ਤੇ ਹੁਣ ਆਪਾਂ ਜੋਤੀ ਸਰੂਪ ਤੋਂ ਇੱਧਰ ਨੂੰ ਵੱਡੇ ਰੋਡ ਤੇ ਚੜ ਗਿਆਂਗੇ। ਇੱਥੇ ਵੀ ਪੂਰਾ ਫੁੱਲ ਜਾਮ ਆ ਤੇ ਆਹ ਦੇਖੋ ਜੀ ਪਾਣੀ ਕਿਵੇਂ ਖੜਾ ਮੀਂਹ ਦਾ।
ਆ ਕਰ ਲਾ ਮੜਾ
ਕਰ ਲੈਣੇ ਬਈ ਕਰ। ਉਧਰ ਸਾਡੀ ਇੱਕ ਟਰਾਲੀ ਪਿੱਛੇ ਖੜੀ ਹੈਗੀ ਤੇ ਉਹਦੀਆਂ ਲਾਈਟਾਂ ਖਰਾਬ ਨੇ, ਹੌਲੀ ਹੌਲੀ ਜਾਵਾਂਗੇ ਪਿੰਡ ਨੂੰ। ਦਰੀ ਪਾਲੀ ਇਸ ਤਾਂ ਲਾ ਲਿਆ ਆਪਦੇ ਤੇ ਪੜਦੇ ਹੈ। ਲਓ ਜੀ, ਤੇ ਟਾਈਮ ਰਾਤ ਦੇ ਨੌ ਵੱਜਣ ਵਾਲੇ ਹੋ ਗਏ ਜਮਾ, ਤੇ ਹਲੇ ਤੱਕ ਅਸੀਂ ਪੂਰੇ ਫੁੱਲ ਜਾਮ ਦੇ ਵਿੱਚ ਆਂਗੇ।
ਪਾਣੀ ਦੇ ਨੌ ਵਜੇ।
ਤੇ ਆਪਣੇ ਡਰਾਈਵਰ ਗੋਰਾ ਜੀ, ਕਿੰਨਾ ਕੁ ਜਾਮ ਆ ਜੀ ਦੱਸੋ?
ਹੋਰ ਹੋਰ ਜੀ ਬਾਹਲਾ ਰਸ ਆ ਬਈ, ਭੀੜ ਵੱਧ ਹੈ ਜੀ, ਸੰਗਤ ਵਾਲੀ ਹੈ।
ਪੂਰਾ ਫੁੱਲ ਹੈਗਾ? ਆਇਰ ਕੀ ਭੀੜ ਜ਼ਿਆਦੇ ਆ।
ਉਹ ਲੱਤਾਂ ਤਾਂ ਰੱਖ ਲਿਆ ਕਰੋ ਬਈ, ਹੋਰ ਨਾ ਬ੍ਰੇਕ ਹੋਰ
ਲੱਤਾਂ ਤਾਂ ਰੱਖੋ ਬਾਈ ਗੱਡੀ ਦੇ, ਨਾ ਲਾਈਟ ਆ ਨਾ ਬ੍ਰੇਕ ਆ। ਸਾਡੇ ਟਰੈਕਟਰ ਦੇ ਨਾ ਲਾਈਟ ਆ ਨਾ ਲਾਈਟਾਂ ਕੋਈ ਰਾਤ ਖੋਲ ਕੇ ਲੈ ਗਿਆ,
ਹੋਰ ਆ ਅਰੇ ਤਾਂ ਐਵੇਂ ਨਾ
ਨਾ ਰੇਸ ਆ, ਕੁਛ ਨਹੀਂ ਹੈਗਾ। ਟੋਚਣ ਸਾਰੇ ਜਾਵਾਂਗੇ।
ਆ ਰਾਤਾਂ
ਦੇਖੋ ਮੀਂਹ ਵੀ ਪੂਰਾ ਫੁੱਲ ਪੈ ਰਿਹਾ ਜੀ, ਇੱਧਰ ਪਾਣੀ ਖੜਾ ਸੜਕਾਂ ਤੇ, ਦੇਖ ਸਕਦੇ ਹੋ ਤੁਸੀਂ।
ਲੋਕ ਧੱਕਾ ਬੜਾ ਕਰਦੇ ਆ ਬਈ, ਜਿਵੇਂ ਹੁਣ ਚਾਰ ਚਾਰ ਦਿਨ ਹੋ ਗਏ ਬੈਠਿਆਂ ਨੂੰ, ਇਹਨਾਂ ਨੇ ਜਾ ਕੇ ਰਾਤ ਨੂੰ ਘੰਟੇ ਲਾ ਕੇ ਧਾਰੇ ਚੋਦੇ ਆ।
ਲੋਕ ਧੱਕਾ ਵੀ ਜ਼ਿਆਦਾ ਕਰਦੇ ਨੇ ਯਾਰ। ਹਾਂ ਵੀ ਇੱਕ ਦੇ ਉਹੀ ਗੱਲ ਹੈ, ਇੱਕ ਦਿਨ ਨਾਲ ਕੋਈ ਫਰਕ ਨਹੀਂ ਹੈਗਾ।
ਚੱਲ ਦਿਨ ਤੜਕੇ ਵਗ ਜਾਣਾ, ਦੋ ਘੰਟੇ ਲੇਟ ਕੱਢ ਲਓ ਟਰੈਕ ਨੂੰ, ਵਿੱਚ ਵੜ ਜਾਂਦੇ, ਵਿੱਚ ਵੜ ਜਾਂਦੇ ਉਹ ਨਵੇਂ ਜਿਹੇ ਮੁੰਡੇ ਯਾਰ।
ਹਾਂ ਹੋਰ ਵੀ ਉਹੀ ਤਾਂ ਗੱਲ ਆ, ਪੰਜ ਮਿੰਟ ਨਾਲ ਇੱਕ ਦਿਨ ਨਾਲ ਕੋਈ ਫਰਕ ਨਹੀਂ ਹੈਗਾ।
ਆਹਣੋ ਬਈ, ਇਹ ਜੋੜ ਮੇਲਾ ਹੀ ਸਾਹਿਬਜ਼ਾਦਿਆਂ ਦਾ, ਇਹਨਾਂ ਲੋਕਾਂ ਨੇ ਮੇਲਾ ਬਣਾ ਲਿਆ, ਇਹਨਾਂ ਨੇ ਮੇਲਾ ਬਣਾ ਲਿਆ, ਕੋਈ ਸ਼ੱਕ ਨਹੀਂ।
ਹਾਂ ਮੇਲਾ ਬਣਾ ਲਿਆ ਜੀ।
ਮੰਡੀਰ ਆਉਂਦੀ ਹੈ, ਸਿੱਧੇ ਨਸ਼ੇ ਕਰਦੇ ਸਾਰੇ ਮੰਡੀਰ, ਕੋਈ ਇਹਨਾਂ 'ਚ ਭਲਾ ਮਾਨਸ ਇੱਕ ਬੰਦਾ ਵੀ ਨਹੀਂ।
ਹੂੰ
ਨਾ ਇਹਨਾਂ ਨੂੰ ਐ ਪਤਾ ਵੀ ਕੀ ਇਤਿਹਾਸ ਹੈ, ਕੀ ਗੱਲ ਹੈ, ਕੀ ਬਾਤ ਹੈ,
ਹਾਂ ਪੰਜ ਪਿਆਰਿਆਂ ਦੇ ਨਾਮ ਤਾਂ ਮੈਨੂੰ ਲੱਗਦਾ ਕਿਸੇ ਨੂੰ ਪਤਾ ਹੀ ਨਹੀਂ ਹੋਣੇ।
ਜਮੀ ਨਹੀਂ ਕਿਸੇ ਨੂੰ ਪਤਾ ਨਾ। ਇਹਨਾਂ ਬਸ ਰੇਸਾਂ ਦੇਣ ਦਾ ਪਤਾ।
ਹਾਂ ਇਹ ਜਮਾ ਸਹੀ ਗੱਲ ਕਹੀ ਹੈ।
ਅੱਗੇ ਬੁੜੇ ਆਉਂਦੇ ਹੁੰਦੇ ਗੱਡਿਆਂ ਤੇ, ਸੋਗ ਮਨਾਉਂਦੇ ਹੁੰਦੇ ਆ ਕੇ ਮਹੀਨਾ ਮਹੀਨਾ ਪਹਿਲਾਂ, ਆ ਮਹੀਨਾ ਮਹੀਨਾ ਪਹਿਲਾਂ ਜਦੋਂ ਆਪਾਂ ਸੁਣਦੇ ਸਿਆਣੇ ਬੰਦੇ ਤੋਂ ਗੱਲ, ਆਪਣੀ ਕਿਹੜਾ ਬਾਹਲੀ ਉਮਰ ਆ ਭਾਈ, ਸੁਣਦੇ ਆ।
ਹਾਂ ਅੱਛਾ ਜੀ। ਹਾਂ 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 ਠੀਕ ਹੈ।
ਤੇ ਉਹ ਆ ਕੇ ਉਹ ਬਹਿੰਦੇ, ਥੱਲੇ ਬਹਿੰਦੇ, ਸੋਗ ਮਨਾਉਂਦੇ ਭਾਈ, ਠੰਡ 'ਚ ਹੀ ਬਹਿੰਦੇ ਆ ਜੀ।
ਹਾਂ ਅੱਛਾ, ਹੁਣ ਤਾਂ ਸਪਰਿੰਗ ਲੱਗ ਰਹੇ ਹੋਣੇ ਟਰਾਲੀਆਂ 'ਚ
ਹੁਣ ਉਹ ਟਰਾਲੇ ਫਿਰ ਪੈਂਦੇ ਲਾਉਂਦੇ ਵੀ ਜਾਈ ਨਾ ਆਵੇ।
ਵੀ ਬੁੜਕਣ ਨਾ ਜਾਏ।
ਗੁਰੂ ਨੌਜਵਾਨ ਖਤਮ ਨਾ ਚਾਹੇ ਜਮਾ ਨੌਜਵਾਨੀ ਪੀੜ੍ਹੀ
ਠੀਕ ਹੈ ਜੀ।
ਨਾ।
ਹੋਰ
ਆਪਣੇ ਵੀ ਇਹਨਾਂ ਨੇ।
ਆਪਣੇ ਪਿੰਡ ਵੀ ਪਈ ਜਾਂਦਾ ਮੀਂਹ।
ਦਸ ਹਜ਼ਾਰ ਰੁਪਇਆ ਭਾ।
ਲਓ ਜੀ, ਤੇ ਜਾਮ ਚੋਂ ਨਿਕਲਣ ਸਾਰ ਅਸੀਂ ਪਹਿਲੇ ਲੰਗਰ ਦੇ ਵਿੱਚ ਟਰਾਲੀ ਰੋਕ ਲਈ। ਉਰੇ ਹੈਗੇ ਸੀ ਬ੍ਰੈਡਾਂ ਦੇ ਨਾਲ, ਆਪਾਂ ਜਿਹਨੂੰ ਬੱਕਲੀਆਂ ਕਹਿੰਦੇ, ਨਹੀਂ ਬੱਕਲੀਆਂ ਨਹੀਂ, ਹਾਂ ਵੀ ਉਬਾਲੇ ਹੋਏ ਛੋਲੇ, ਕਾਲੇ ਛੋਲੇ ਸੀ ਉਬਾਲੇ ਹੋਏ ਨਾਲ ਤੇ ਨਾਲ ਚੌਲ, ਤੇ ਸਾਰੀ ਸੰਗਤ ਨੇ ਛਕੇ। ਇਹ ਹੈਗਾ ਲੰਗਰ, ਜਦੋਂ ਆਪਾਂ ਪਟਿਆਲਾ ਰੋਡ ਤੇ ਚੜ੍ਹਦੇ ਆ, ਇਹ ਉੱਥੇ ਆ ਗਿਆ ਪੰਪ ਦੇ ਉੱਤੇ ਜਮਾ। ਤੇ ਮੀਂਹ ਪੂਰਾ ਫੁੱਲ ਪੈ ਰਿਹਾ ਜੀ ਤੇ ਪੂਰੇ ਜੋਰਾਂ ਦੇ ਮੀਂਹ।
ਆਹ ਫੜ ਕੇ ਰੱਖ।
ਕਿਸਾਨ ਸਾਹਿਬ ਭਿੱਜ ਗਏ ਸਾਰੇ, ਬਾਬੇ ਦੀ ਕਿਰਪਾ।
ਬਾਬੇ ਦੀ ਕਿਰਪਾ ਹੈ। ਇਹ ਜੋਰਾਂ ਸ਼ੋਰਾਂ ਦੇ ਫੁੱਲ।
ਜਾਂਦੇ ਆ ਹੌਲੀ ਹੌਲੀ ਤੁਰੇ, ਵਾਹਿਗੁਰੂ ਵਾਹਿਗੁਰੂ ਕਰਦੇ।
ਬਾਟਾਂ ਲੰਮੀਆਂ, ਰਸਤਾ ਪਹਾੜ ਦਾ, ਚੱਲਦੇ ਆ ਹੌਲੀ ਹੌਲੀ।
ਦੇਖੋ ਆਹ ਵਾਹਿਗੁਰੂ ਵਾਹਿਗੁਰੂ। ਮੀਂਹ ਪੂਰਾ ਫੁੱਲ ਆ ਨਾ, ਪੂਰਾ ਫੁੱਲ।
ਮੀਂਹ ਪੂਰਾ ਫੁੱਲ ਹੈ ਜੀ, ਜਿੰਨਾ ਕਹਿ ਦਈਏ ਉਨਾ ਹੀ ਹੈ।
ਲਓ ਜੀ, ਤੇ ਆਪਾਂ ਨਾਭੇ ਪਹੁੰਚ ਗਏਗੇ। ਇੱਥੇ ਥੋੜਾ ਮੀਂਹ ਜ਼ਿਆਦਾ ਤੇਜ਼ ਹੋ ਗਿਆ ਤੇ ਆਪਾਂ ਪੈਟਰੋਲ ਪੰਪ ਦੇ ਉੱਤੇ ਰੁਕ ਗਏ ਸੀਗੇ, ਵੈਸੇ ਤੇ ਬੰਦ ਆ ਰਾਤ ਕਰਕੇ। ਤੇ ਇੱਥੇ ਮੀਂਹ ਨੂੰ ਘਟਣ ਤੱਕ ਰੁਕ ਜਾਂਗੇ, ਜਿੰਨਾ ਟਾਈਮ ਮੀਂਹ ਨਹੀਂ ਹਟਦਾ ਹੈਗਾ। ਆ ਬਾਈ ਖੜੇ ਨੇ ਇੱਕ, ਇਹ ਨੇ।
ਓਏ ਜਮੀ ਵਾਲਾ ਖੜਾ ਨਹੀਂ ਦਸ ਮਿੰਟ ਕੋਈ ਨਹੀਂ ਯਾਰ।
ਹਾਂ ਅਰੇ ਓਏ, ਆ ਕੱਪੜੇ ਲਾਹ ਲੈ ਓਏ।
ਲਓ ਜੀ, ਤੇ ਟਾਈਮ ਵਜੇ ਰਾਤ ਦਾ ਡੇਢ, ਪਤਾ ਨਹੀਂ ਦੋ, ਅਸੀਂ ਦੇਖਿਆ ਵੀ ਨਹੀਂ ਟਾਈਮ ਕੋਈ। ਤੇ ਅਸੀਂ ਪਿੰਡ ਪਹੁੰਚਣ ਵਾਲੇ ਬਸ ਕਿਲੋਮੀਟਰ ਮਗਰ ਰਹਿ ਗਏ। ਤੇ ਮੀਂਹ ਸਾਨੂੰ ਸਾਰੇ ਰਾਹ ਪੈਂਦਾ ਆਇਆਗਾ ਤੇ ਜਮਾ ਬੰਦ ਨਹੀਂ ਹੋਇਆ। ਸਿੱਧੀ ਬਾਈ ਚਲਾ ਰਿਹਾ ਟਰੈਕਟਰ ਦੇ ਨਾਲ ਘੁੱਲੀ ਬੈਠਾ ਆਪਣੇ, ਤੇ ਬਾਕੀ ਸੰਗਤ ਟਰਾਲੀ ਦੇ ਵਿੱਚ ਨਹੀਂ ਆ। ਤੇ ਠੰਡ ਪੂਰੀ ਜੋਰਾਂ ਤੇ, ਤੇ ਮੀਂਹ ਵੀ ਨਾਲ ਪੈ ਰਿਹਾ ਹੈਗਾ। ਬਾ ਪਿੰਡ ਪਹੁੰਚਣ ਵਾਲਾ ਜਮਾ ਆਪਾਂ, ਤੇ ਪਿੰਡ ਪਹੁੰਚ ਕੇ ਲਾਵਾਂਗੇ ਜਕਾਰਾ। ਜਕਾਰਾ ਲਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਤੇ ਪਹੁੰਚ ਗਏ ਆਪਾਂ ਪਿੰਡ ਤੇ ਲਾਤਾ ਟਰੈਕਟਰ ਅੰਦਰ। ਤੇ ਹੁਣ ਸੰਗ ਸੰਗਤਾਂ ਜਾਣਗੇ ਆਪਦੇ ਆਪਦੇ ਘਰ ਨੂੰ।
ਪੂਰਾ ਕਰ ਲਾ ਉਹ
ਹੈ ਮੀਂਹ ਪੂਰਾ ਫੁੱਲ ਆ ਉਰੇ ਵੀ।
ਇਹ ਤਾਂ ਲੂਟਾਂ ਕਿੱਥੋਂ ਬੰਦ ਹੋਈਆਂ ਕਿ ਤੇਰੀਆਂ
ਬਸ।
ਹੈ। ਹਾਂ, ਮੈਂ ਗੱਲ ਮਾਰਾਂ।